ਹਾਂ, ਤੇਰੀ ਟਿਊਸ਼ਨ ਦੀ ਫੀਸ ਆ ਗਈ, ਤੇਰੀ ਵੀ ਟਿਊਸ਼ਨ ਦੀ ਫੀਸ ਆ ਗਈ। ਤੂੰ ਟਿਊਸ਼ਨ ਦੀ ਫੀਸ ਦੇ ਦਿੱਤੀ ਏ?
ਸਰ ਜੀ, ਕੱਲ ਇਨਸ਼ਾਅੱਲਾ ਪੱਕਾ ਆ ਜਾਏ।
ਜੀ, ਕੋਈ ਨਹੀਂ ਮਸਲਾ। ਤੂੰ ਦੱਸ, ਸਬਕ ਸੁਣਾ, ਦੋ ਜਮਾ ਦੋ ਕਿੰਨਾ ਹੁੰਦਾ ਹੈ?
ਚਾਰ।
Very good. ਤੂੰ ਦੱਸ, ਪੰਜ ਜਮਾ ਪੰਜ ਕਿੰਨਾ ਹੁੰਦਾ ਹੈ?
ਸਰ ਜੀ, ਦਸ।
Very good. ਤੂੰ ਦੱਸ, ਮੇਰੇ ਬੋਝੇ 'ਚ ਪੰਜ ਸੌ ਰੁਪਈਆ ਹੈ। ਅੱਜ ਸਾਡੇ ਘਰ ਸਾਲਣ ਵਿੱਚ ਕੀ ਪੱਕਿਆ ਹੈ? ਫੀਸ ਦੇਣ ਦਾ ਤੇ ਪਤਾ ਫੀਸ ਦੇ ਦਾ ਤੇ ਤੈਨੂੰ ਸਬਕ ਆਉਣਾ ਨਾ, ਕਿਵੇਂ ਪਤਾ ਲੱਗਣਾ ਹੈ? ਕੋਈ ਸਵਾਲ ਨਹੀਂ ਤੈਨੂੰ ਆਉਂਦਾ। ਚਲੋ ਤੂੰ ਦੱਸ, ਤੇਰੇ ਹੱਥ ਵਿੱਚ ਕਿਹੜੀ ਕਿਤਾਬ ਹੈ?
ਸਰ ਜੀ, ਇਸਲਾਮੀਆਤ।
Very good. ਤੇਰੇ ਹੱਥ ਵਿੱਚ ਕਿਹੜੀ ਕਿਤਾਬ ਹੈ?
ਸਰ ਜੀ, ਰਿਆਜ਼ੀ ਦੀ ਕਿਤਾਬ।
Very good. ਤੇਰੇ ਹੱਥ ਵਿੱਚ ਉਰਦੂ ਦੀ ਕਿਤਾਬ ਹੈ। ਕੱਲ ਦੁਪਹਿਰ ਦੇ ਬਾਰਾਂ ਵਜੇ ਮੈਂ ਗੱਡੀ ਦੀਆਂ ਟਾਇਰਾਂ ਵਿੱਚ ਫੁੱਲ ਹਵਾ ਭਰਾਈ ਹੈ। ਦੱਸ, ਇਸ ਮਹੀਨੇ ਸਾਡਾ ਬਿਜਲੀ ਦਾ ਕਿੰਨਾ ਬਿੱਲ ਆਵੇਗਾ? ਫੀਸ ਦੇਣ ਦਾ ਤੇ ਫੀਸ ਦੇਣ ਦਾ ਤੇ ਜਵਾਬ ਆਵੇਗਾ ਨਾ ਤੈਨੂੰ। ਫੀਸ ਦਿੰਦਾ ਨਹੀਂ ਤਾਂ ਹੀ ਪਿੱਛੇ ਰਹਿ ਗਿਆ ਉਹਨਾਂ ਨਾਲੋਂ। ਵੇਖ ਕਿਵੇਂ ਜਵਾਬ ਦਿੰਦੇ ਨੇ ਉਹ। ਉਹ ਚਲੋ ਤੂੰ ਦੱਸ ਹੁਣ, ਸੂਰਜ ਗਰਮੀ ਦਿੰਦਾ ਹੈ ਕਿ ਸਰਦੀ?
ਸਰ ਜੀ, ਗਰਮੀ।
ਤੂੰ ਦੱਸ, ਚੰਨ ਗਰਮੀ ਦਿੰਦਾ ਕਿ ਸਰਦੀ?
ਸਰ ਜੀ, ਸਰਦੀ ਦਿੰਦਾ।
ਤੂੰ ਦੱਸ, H two O ਨਾਲ ਪਾਣੀ ਬਣਦਾ ਹੈ, ਪਾਣੀ ਵਿੱਚ ਜਾਮੇ ਸ਼ਰੀਰ ਪਾਈਏ, ਮੇਰੇ ਸਿਰੇ ਤੇ ਕਿੰਨੇ ਵਾਲ ਨੇ? ਕਿਵੇਂ ਪਤਾ ਕਿਵੇਂ ਪਤਾ ਹੋਣਾ ਤੈਨੂੰ? ਫੀਸ ਦੇਣ ਦਾ ਤੇ ਤੈਨੂੰ ਪਤਾ ਲੱਗੇਦਾ ਨਾ। ਤੂੰ ਇਹ ਕਿਹੜੇ ਰੰਗ ਦੇ ਕੱਪੜੇ ਪਾਏ ਨੇ?
ਮਾਲਟੇ ਰੰਗ।
ਤੂੰ ਕਿਹੜੇ ਰੰਗ ਦੇ ਕੱਪੜੇ ਪਾਏ ਨੇ?
ਸਰ ਜੀ, ਕਾਲੇ ਰੰਗ ਦੇ।
Very good. ਤੂੰ ਪਿੰਕ ਕਲਰ ਦੀ ਸ਼ਰਟ ਪਾਈ ਏ। ਸਲਮਾਨ ਖਾਨ ਤੇ ਸ਼ਾਹਰੁਖ ਖਾਨ ਇੱਕ ਮਿਲ ਕੇ ਫਿਲਮ ਬਣਾਈ ਏ। ਦਸ, ਟੈਂਕੀ 'ਚ ਪਾਣੀ ਕਿਵੇਂ ਫੁੱਲ ਹੋਵੇਗਾ? ਫੀਸ ਦੇਣ ਦਾ ਫੀਸ ਦੇਣ ਦਾ ਤਾਂ ਪਤਾ ਲੱਗੇਦਾ ਨਾ ਤੈਨੂੰ।
ਸਰ ਜੀ, ਇੱਕ ਮਿੰਟ, ਮੈਂ ਹੁਣ ਹੀ ਫੀਸ ਲੈ ਕੇ ਆਇਆ।
ਜਲਦੀ ਜਾ।
ਮੈਂ ਇੱਕ ਮਿੰਟ ਸੇ ਮਿੰਟ ਚ ਆਇਆ।
ਜਲਦੀ।